ਜ਼ਮੀਨ ਇਹ ਕੋ 2-2.5 ਕਿੱਲੇ ਸੀਗੇ, ਕਰਜ਼ਾ ਜ਼ਿਆਦਾ ਸੀਗਾ ਤਾਂ ਉਹਦੀ ਟੈਨਸ਼ਨ 'ਚ ਰਹਿੰਦਾ ਸੀ, ਪਰੇਸ਼ਾਨੀ 'ਚ ਰਹਿੰਦਾ ਸੀਗਾ।
ਉਹ ਟਰੈਕਟਰ ਲਿਆ ਸੀਗਾ ਹੁਣ ਨਵਾਂ ਤੇ ਉਹਦੀਆਂ ਕਿਸ਼ਤਾਂ ਰਹਿੰਦੀਆਂ ਸੀਗੀਆਂ, ਉਹਦਾ ਕਰਕੇ ਅਪਸੈਟ ਜਿਹਾ ਰਹਿੰਦਾ ਸੀਗਾ ਘਰੇ ਕਾਫੀ ਜ਼ਿਆਦਾ ਦਿਨਾਂ ਤੋਂ ਸੀਗਾ ਇੱਦਾਂ ਹੀ।
ਕਰਜ਼ੇ ਨੇ ਇੱਕ ਹੋਰ ਕਿਸਾਨ ਨੂੰ ਨਿਗਲ ਲਿਆ। 7 ਸਾਲ ਦੇ ਬੱਚੇ ਦੇ ਸਿਰ ਤੋਂ ਪਿਤਾ ਦਾ ਸਾਇਆ ਉੱਠ ਗਿਆ। ਬਜ਼ੁਰਗ ਦਾ ਬੁਢਾਪੇ ਦਾ ਸਹਾਰਾ ਖੁੱਸ ਗਿਆ। 32 ਸਾਲ ਦੇ ਗੁਰਪ੍ਰੀਤ ਸਿੰਘ ਕੋਲ 2 ਕਿੱਲੇ ਜ਼ਮੀਨ ਸੀ ਤੇ 10 ਲੱਖ ਦੇ ਕਰੀਬ ਦਾ ਕਰਜ਼ਾ। ਕਰਜ਼ਾ ਕਿਵੇਂ ਉਤਰੇ, ਇਸ ਦਾ ਫਿਕਰ ਉਸ ਨੂੰ ਦਿਨ ਰਾਤ ਪਰੇਸ਼ਾਨ ਕਰਦਾ। ਆਖਿਰਕਾਰ ਉਸਨੇ ਬੇਹੱਦ ਮੰਦਭਾਗਾ ਕਦਮ ਚੁੱਕਿਆ ਤੇ ਜ਼ਹਿਰੀਲੀ ਚੀਜ਼ ਖਾ ਖੁਦਕੁਸ਼ੀ ਕਰ ਲਈ। ਇਹ ਮਾਮਲਾ Mansa ਦੇ ਪਿੰਡ ਮੂਸਾ ਦਾ ਹੈ।
ਜ਼ਮੀਨ ਇਹ ਕੋ 2-2.5 ਕਿੱਲੇ ਸੀਗੇ, ਕਰਜ਼ਾ ਜ਼ਿਆਦਾ ਸੀਗਾ ਤਾਂ ਉਹਦੀ ਟੈਨਸ਼ਨ 'ਚ ਰਹਿੰਦਾ ਸੀ, ਪਰੇਸ਼ਾਨੀ 'ਚ ਰਹਿੰਦਾ ਸੀਗਾ। ਪਰੇਸ਼ਾਨੀ 'ਚ ਰਹਿਣਾ ਕਰਕੇ ਕੋਈ ਮਤਲਬ ਇਹਨੇ ਆਪਣਾ ਸੁਸਾਈਡ ਕਰ ਲਈ।
ਪਰਿਵਾਰ ਚ ਕੌਣ ਕੌਣ ਹੈ?
ਪਰਿਵਾਰ 'ਚ ਇੱਕ ਇਹਦਾ ਬੇਟਾ ਹੈਗਾ, ਇੱਕ ਇਹਦੇ ਘਰ ਵਾਲੇ, ਇੱਕ ਇਹਦਾ ਤਾਇਆ, ਇੱਕ ਇਹਦਾ ਡੈਡੀ ਹੈ ਤੇ ਉਹ ਵਿਚਾਰੇ ਬੁੜੇ ਹੋ ਬਜ਼ੁਰਗ ਹੋ ਰਹੇ ਨੇ ਵਿਚਾਰੇ ਤੇ ਜਵਾਕ ਨਿਆਣਾ ਹੈ। ਤੇ ਇਹ ਮਤਲਬ ਅਸੀਂ ਤਾਂ ਇਹੀ ਯਕੀਨ ਕਰਨੀ ਚਾਹੁੰਦੇ ਹਾਂ ਵੀ ਸਰਕਾਰ ਨੂੰ ਵੀ ਇਹਨੂੰ ਜਿਹੜਾ ਬਣਦਾ ਮੁਆਵਜ਼ਾ ਹੈ ਸਰਕਾਰ ਦੇਵੇ ਪਰਿਵਾਰ ਨੂੰ, ਤੋਂ ਕਰਕੇ ਪਰਿਵਾਰ ਮਤਲਬ ਕੋਈ ਹੋ ਸਕੇ।
ਕਿੰਨਾ ਕੁ ਕਰਜ਼ਾ ਸੀ ਇਹਦੇ ਤੇ?
ਕਰਜ਼ਾ ਜੀ ਖਾਸਾ ਹੋਊਗਾ।
ਉਹ ਟਰੈਕਟਰ ਲਿਆ ਸੀਗਾ ਹੁਣ ਨਵਾਂ ਤੇ ਉਹਦੀਆਂ ਕਿਸ਼ਤਾਂ ਰਹਿੰਦੀਆਂ ਸੀਗੀਆਂ, ਉਹਦਾ ਕਰਕੇ ਅਪਸੈਟ ਜਿਹਾ ਰਹਿੰਦਾ ਸੀਗਾ ਘਰੇ ਕਾਫੀ ਜ਼ਿਆਦਾ ਦਿਨਾਂ ਤੋਂ ਸੀਗਾ ਇੱਦਾਂ ਹੀ। ਇਹ ਕੱਲ੍ਹ ਸ਼ਾਮ ਨੂੰ ਜਾਂ ਹੋ ਸਕਦਾ ਰਾਤ ਨੂੰ ਇਹਨਾਂ ਨੇ ਕੋਈ ਜ਼ਹਿਰੀਲੀ ਚੀਜ਼ ਖਾ ਲਈ, ਜਿਹਦੇ ਕਰਕੇ ਇਹਨਾਂ ਦੀ ਡੈਥ ਹੋ ਗਈ ਹੁਣ।